ਇਰੇ ਮੇਰੇ ਕੋ ਪਿੰਡ ਤੇ ਦੋ ਜਣੇ ਚੰਗੜ ਪਾਣੀ ਆਏ ਤੇ ਉਹ ਹੱਥ ਲੱਗੇ ਧੋਣੇ ਥੋਂ ਨਲਕਾਏ ਅੰਦਰ ਨਲਕੇ ਤੋਂ ਪਰੋਂ ਆਣ ਕੇ ਦੱਤ ਹੱਥ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ ਉਹ ਫਿਰ ਪਿੰਡ ਚ ਲੱਗੇ ਉਹਨਾਂ ਨੂੰ ਪੂਹ ਕੀਤਾ ਮੈਨੂੰ ਕੋਈ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰੋਵਾਲੀ ਦੀ ਕਿ ਧਰੋਵਾਲੀ ਦੇ ਸ਼ਮਸ਼ਾਨ ਘਾੜ ਚ ਇੱਕ ਔਰਤ ਦੀ ਲਾਸ਼ ਅਸੀਂ ਮੌਕੇ ਤੇ ਪੁੱਜੇ ਮੋਤਾ ਕਾਨੂੰਨ ਇਹ ਜਿਵੇਂ ਨੇ ਆਸਟ੍ਰੇਲੀਆ ਕੋਲ ਡਿਪਰੈਸ਼ਨ ਸੀ ਪਰ ਵਰਨਤਾਵ ਕੋ ਤੇ ਬਾਕੀ ਇਹਦਾ ਪੋਸਟਮਾਰਟ ਕਰਵਾ ਰਹੇ ਨੇ ਸਟੇਟਮੈਂਟ ਮਤਲਬ ਤੌਰ ਤੇ ਕਾਰਨ ਤਾਂ ਪੱਕਾ ਪਤਾ ਨਹੀਂ ਲੱਗਣਿਆ ਹਾਂ ਕਿ ਘਰੋਂ ਦੇ ਆਏ ਆ ਘਰੋਂ ਘਰੋਂ ਆਏ ਸੀ ਚਲੋ ਜੀ ਕੱਲ ਕੀ ਲੱਗਦਾ ਤੁਹਾਨੂੰ ਕੀ ਇਹਦੀ ਕਾਰਨਕੀ ਮੌਤ ਹੋ ਕੇ ਮੌਤ ਦੇ ਤਾਂ ਸੰਤ ਲੱਗਦਾ ਵੀ ਕਹਿੰਨੇ ਕੀਤੀ ਆ ਫੋਨ ਨਹੀਂ ਮਤਲਬ ਇਹ ਉੱਥੋਂ ਬਿਠਾ ਪਾ ਗੋਲ ਤੋਂ ਬਿਠੀਏ ਆ ਗੋਲ ਇਹ ਤੁਸੀਂ ਪਤਾ ਨਹੀਂ ਕਿੱਤਾ ਕਰਦਾ ਇਹ ਨਾ ਪਤਾ ਕਿੱਤਾ ਨਹੀਂ ਆਹੀ ਕਿ ਰਿਪੋਰਟ ਲਖੀਏ ਕਿ ਕੋਈ ਗੋਲ ਨਾ ਕੋਈ ਨਹੀਂ ਕੋਈ ਦੇਖ ਰੇ ਮਤਲਬ ਥੋੜਾ ਜਿਹਾ ਲੱਗਾ ਵੀ ਬਾਗਾ ਨਹੀਂ ਉਹ ਉਮਰ ਕਿੰਨੀ ਕਿ ਲੱਗ ਪਏ ਇਹਨਾਂ ਦੇ ਉਮਰ ਆਪਣਾ ਹੋਣੀ ਕੋਈ 70 ਪਾ 80 85 ਸਾਲ ਹੋਣੀ ਉਹ ਕਿ ਟਪੀਸ ਨੂੰ ਤੁਸੀਂ ਗਿਆਨ ਗਿਆਨ ਕਲਮੰਦ ਕਰਾਇਦਾ ਪੋਸਟਮਾਨ ਪਰ ਆਇਆ ਰਹੇ ਹਾਂ ਈ ਮੰਨ ਕਰਦੇ ਹਾਂ ਆਏ ਸੀ। ਮੰਗਲ ਸਾਥੀ ਤਾਂ ਪਤਾ ਲੱਗਿਆ ਸਾਨੂੰ ਕਿ ਕੀ ਸੰਸਾਰ ਚਾਈ ਰੱਖਣੀ ਕਿ ਜਦੋਂ ਪਤਾ ਲੱਗਿਆ ਵੀ ਕੀ ਕਾਰਨਾਂ ਕਰੇ ਮੌਤ ਹੋਈ ਜੀ। ਕਿੰਨੇ ਬੱਚੇ ਕਿੰਨੇ? ਦੋ ਲੜਕੇ। ਸਾਨੂੰ ਤਾਂ ਸਵੇਰੇ ਮੇਰੇ ਕੋ ਪਿੰਡ ਤੇ ਦੋ ਜਣੇ ਜੰਗਲ ਪਾਣੀ ਆਏ ਤੇ ਉਹ ਹੱਥ ਲੱਗੇ ਧੋਣੇ ਥੋਣ ਨਲਕਾਏ ਅੰਦਰ ਨਲਕੇ ਤੋਂ ਬਾਹਰੋਂ ਆਣ ਕੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ। ਉਹ ਫਿਰ ਪਿੰਡ ਚ ਲੱਗੇ ਉਹਨਾਂ ਨੂੰ ਫੋਨ ਕੀਤਾ ਮੈਨੂੰ। ਮੈਂ ਫਿਰ ਉਹਨੂੰ ਦੱਸਿਆ ਉਹ ਆਏ ਨੇ ਹੁਣ ਪਤਾ ਲੱਗਾ ਵੀ ਉਹ ਪਾ ਗੋਲੇ ਦੀ ਜਨਾਨੀ ਉਹ ਤੇ ਕੋਮਪੀਟਾ ਪਾ ਗੋਲੇ ਪਰ ਉਹਦੇ ਅਜੇ ਵਾਰਸ ਆ ਰਹੇ ਨੇ ਆਏ ਨਹੀਂ ਕਿ ਉਹਨਾਂ ਦੇ ਹੁਣ ਪਤਾ ਨਹੀਂ ਕਿ ਫਰਬਦੀ ਮੂਦੀ ਪਈ ਹੋ ਜਦੋਂ ਆਪਾਂ ਆਏ ਲਾਗੇ ਚੁੰਨੀ ਪਈ ਤੇ ਕੁੱਤੇ ਇੱਕ ਨੇ ਪੂਰੇ ਹੀ ਉਹ ਡੇ ਹੀ ਛੇੜ ਖਾਨ ਨੂੰ ਨਾਕਾਤ ਵੱਡ ਕੇ ਨੰਦੀਆਂ ਉਹ ਖਾਦਾ ਕੁੱਤੇ ਨੇ ਇੱਕ ਨੇ ਨਾਕਾ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ ਉਹ ਕੁੱਤੇ ਕੱਤੇ ਤੇ ਹਪਜਾ ਦਤੇ ਆਣ ਕੇ ਸਵੇਰੇ ਤੇ ਪੀਸ ਆਈ ਮੌਕੇ ਤੇ ਹਾਂ ਪੀਸ ਮੌਕੇ ਤੇ ਆਈ ਹੈ ਜੀ ਸਵੇਰ ਦੀ ਇੱਥੇ ਪੀਸ ਕਿੰਨੀ ਉਮਰ ਦੀ ਲੱਗਦਾ 10 ਸਾਲ ਦੇ ਏਲਗੇੜਾ ਹੈ ਕੋਈ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰਵਾਲੀ ਤੋਂ ਕਿ ਧਰਵਾਲੀ ਦੇ ਸ਼ਮਸ਼ਾਨ ਘਾੜ ਚ ਇੱਕ ਔਰਤ ਦੀ ਲਾਸ਼ ਅਸੀਂ ਮੌਕੇ ਤੇ ਪੁੱਜੇ ਉਸ ਔਰਤ ਦੇ ਵਾਰਿਸ ਵੀ ਪਹੁੰਚ ਗਏ ਲਖਵੀਰ ਸਿੰਘ ਸਨ ਆਫ ਕਰਮ ਸੰਧਰ ਉਹਦਾ ਸੱਤ ਨਾਂਜੀ ਕਲਜੀਤ ਕੌਰ ਜੀ ਸੱਚੀ ਮੌਤ ਦਾ ਕਾਰਨ ਕੀ ਹੈ ਬਹੁਤ ਦਾ ਕਾਰਨ ਉਹ ਇੰਜ ਲੱਗਦਾ ਵੀ ਜਿਵੇਂ ਉਹਨਾਂ ਦੇ ਔਰ ਜਿਹੜੀ ਕੋਪਰੈਸ਼ਨ ਸੀ ਪਰਵਰਨਤਾ ਤੱਕ ਤੇ ਬਾਕੀ ਇਹਦਾ ਪੋਸਟ ਮਾਰਡ ਕਰਵਾ ਰਹੇ ਹੁੰਦੇ ਨੇ ਸਟੇਟਮੈਂਟ ਮਤਲਬ ਤੱਕ ਕੁੰਮਰ ਕਿੰਨੇ ਕੇ ਲੱਗਤੇ ਕਿ ਭਾਈ 55 53 ਦਾ ਸਰੇ ਮੇਰੇ ਕੋ ਪਿੰਡ ਤੇ ਦੋ ਜਣੇ ਟੰਗੜ ਪਾਣੀ ਆਏ ਤੇ ਉਹ ਹੱਥ ਲੱਗੇ ਧੋਣੇ ਥੋਣ ਨਲਕਾ ਅੰਦਰ ਨਲਕੇ ਤੋਂ ਪਰੋਂ ਆਣ ਕੇ ਦੱਤ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ ਉਹ ਫਿਰ ਪਿੰਡ ਚਲਕੇ ਉਹਨਾਂ ਪੁੱਛੀਤਾ ਮੈਨੂੰ ਤੇ ਕੁਇਟ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰਵਾਲੀ ਤੋਂ ਕਿ ਧਰਵਾਲੀ ਦੇ ਸ਼ਮਸ਼ਾਨ ਘਾੜ ਚ ਇੱਕ ਔਰਤ ਦੀ ਲਾਸ਼ ਮਿਲਦੀ ਆ ਅਸੀਂ ਮੌਕੇ ਤੇ ਪੁੱਜੇ ਮੌਤ ਦਾ ਕਾਰਨ ਇਹਨਾਂ ਜਿਹਾ ਲੱਗਦਾ ਵੀ ਜਿਵੇਂ ਨੇ ਆਕਸਟ੍ਰੀਕਲ ਡਿਪਰੈਸ਼ਨ ਸੀ ਪਰ ਵਰਨਨ ਤਾਅ ਕੋ ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਨੇ ਸਟੇਟਮੈਂਟ ਮਤਲਬ ਤਾਅ ਕੋ ਕਾਰਨ ਤਾਂ ਨੀ ਪੱਕਾ ਪਤਾ ਨਹੀਂ ਲੱਗਣਿਆ ਹੋਂਦੇ ਆ ਕਿ ਆਪਣਾ ਘਰੋਂ ਆਏ ਆ। ਹੂੰ। ਕਦੋਂ ਕਦੋਂ ਆਏ ਸੀ। ਚੱਲੋ ਜੇ। ਠੀਕ ਹੈ। ਕੱਲ। ਤੇ ਸ਼ਾਮੀ। ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰ ਨੂੰ ਕੀ ਮੋਟੂ ਕੀ ਮੋਟ ਤੇ ਜਦੋਂ ਥਲ ਤੇ ਲੱਗਦਾ ਭੀ ਕਹਿੰਨੇ ਕੀਤੀ ਆ। ਕਿਥੋਂ ਅੱਜ ਨਹੀਂ ਮਤਲਬ ਉੱਥੋਂ ਬੈਠੇ ਤਾਂ ਗੋਲ ਤੋਂ ਬੈਠੇ। ਆ ਗੋਲ। ਇਹ ਤੁਸੀਂ ਪਤਾ ਨਹੀਂ ਕਿੱਤਾ ਕਰਦਾ ਇਹ। ਨਾ ਪਤਾ ਕਿੱਤਾ ਨਹੀਂ ਆਹੀ ਤੇ ਰਿਪੋਰਟ ਲੱਗਈ ਹੈ ਜੀ ਕੋਈ ਕੋਈ ਨਾ ਕੋਈ ਨਹੀਂ ਦਿੱਤੀ। ਕੋਈ ਦੇ ਸੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਬਾਗਾ ਨਹੀਂ ਉਹ ਉਮਰ ਕਿੰਨੀ ਕੁ ਲੱਗ ਪਏ ਇਹਨਾਂ ਦੇ ਉਮਰ ਆਪਣਾ ਮੜੀਏ ਕੋਈ 74 ਪਾ 45 ਸਾਲ ਹੋ ਗਏ ਉਹ ਫਿਰ ਪੁਲਿਸ ਨੂੰ ਤੁਸੀਂ ਗਿਆਨ ਗਿਆਨ ਕਲਮੰਦ ਕਰਾਇਆ ਪੋਸਟਮਾਰਟ ਪਰ ਆਇਆ ਰਹੇ ਕੀ ਮੰਨ ਕਰਦੇ ਹੋ ਇਹ ਮੰਗੋ ਸਾਥੀਏ ਤਾਂ ਪਤਾ ਲੱਗ ਗਿਆ ਸਾਨੂੰ ਵੀ ਕੀ ਸੰਸਾਦ ਚਾਹੀਦਾ ਹਨ ਜਿਹੜਾ ਪਤਾ ਲੱਗ ਗਿਆ ਵੀ ਕੀ ਕਾਰਨ ਕਰ ਮੌਤ ਹੋਈ ਹੈ ਜੀ ਕਿੰਨੇ ਬੱਚੇ ਕਿੰਨੇ ਦੋ ਲੜਕੇ ਸਾਨੂੰ ਤੇ ਸਵੇਰੇ ਮੇਰੇ ਕੋ ਪਿੰਡ ਤੇ ਦੋ ਜਣੇ ਜੰਗਲਪਾਣੀ ਆਏ ਤੇ ਉਹ ਹੱਥ ਲੱਗੇ ਧੋਣੇ ਥੋਣ ਨਲਕਾਏ ਅੰਦਰ ਨਲਕੇ ਦਾ ਬਾਹਰੋਂ ਪਾਣ ਕੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ ਉਹ ਫਿਰ ਪਿੰਡ ਚ ਲੱਗੇ ਉਹਨਾਂ ਨੂੰ ਫੋਨ ਕੀਤਾ ਮੈਨੂੰ ਮੈਂ ਫਿਰ ਪੁਲਿਸ ਨੂੰ ਦੱਸਿਆ ਉਹ ਆਏ ਨੇ ਹੁਣ ਪਤਾ ਲੱਗਾ ਵੀ ਉਹ ਪਾਗੋਲੇ ਦੀ ਜਨਾਨੀ ਉਹ ਕਹੇ ਫੋਨ ਕੀਤਾ ਪਾਗੋਲੇ ਪਰ ਉਹਦੇ ਅਜੇ ਵਾਰਸ ਆ ਰਹੇ ਨੇ ਆਏ ਨਹੀਂ ਗੇ ਉਹਨਾਂ ਕੇ ਤੁਹਾਨੂੰ ਪਤਾ ਜੀ ਫਰਬਦੀ ਮੂਦੀ ਪਈ ਹੋ ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਤੇ ਕੁੱਤੇ ਇੱਕ ਨੇ ਪੂਰੇ ਹੀ ਉਹ ਡੇ ਹੀ ਛੇੜਖਾਨ ਨੂੰ ਉਹ ਨਾਕਾ ਤੇ ਵੱਢ ਕੇ ਨੰਦੀਆਂ ਉਹ ਖਾਦਾ ਕੁੱਤੇ ਨੇ ਇੱਕ ਨੇ ਨਾਕਾ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ ਪੀਸ ਆਈ ਮੌਕੇ ਤੇ ਹਾਂ ਪੀਸ ਮੌਕੇ ਤੇ ਆਈ ਹੈ ਜੀ ਸਵੇਰ ਦੀ ਇੱਥੇ ਪੀਸ ਕਿੰਨੀ ਕੁ ਉਮਰ ਦੇ ਲੱਗਦਾ 10 ਸਾਲ ਦੇ ਕਿਹੜਾ ਹੈ ਕੋਈ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰਵਾਲੀ ਤੋਂ ਈ ਧਰਵਾਲੀ ਦੇ ਸ਼ਮਸ਼ਾਨ ਘਾੜ ਚ ਇੱਕ ਔਰਤ ਦੀ ਲਾਸ਼ ਅਸੀਂ ਮੌਕੇ ਤੇ ਪੁੱਜੇ ਉਸ ਔਰਤ ਦੇ ਵਾਰਿਸ ਵੀ ਪਹੁੰਚ ਗਏ ਲਖਵੀਰ ਸਿੰਘ ਸਨ ਕਰਮ ਸਿੰਘ ਉਹਦਾ ਸੱਤ ਨਾਂਜੀ ਕੁਲਜੀਤ ਕੌਰ ਸੱਤ ਕੀ ਮੌਤ ਦਾ ਕਾਰਨ ਕੀ ਹੈ ਮੌਤ ਦਾ ਕਾਰਨ ਨੂੰ ਇੰਜ ਲੱਗਦਾ ਵੀ ਜਿਵੇਂ ਉਹ ਔਰਤ ਜਿਹੜੀ ਡਿਪਰੈਸ਼ਨ ਸੀ ਪਰਵਰਨਤਾਵਕ ਰੱਖਦਾ ਤੇ ਬਾਕੀ ਇਹਦਾ ਪੋਸਟਮਾਰਟ ਕਰਵਾ ਰਹੇ ਹਾਂ ਨੇ ਸਟੇਟਮੈਂਟ ਮੈਂ ਤੁਹਾਨੂੰ ਦਵਾਂ। ਕੁੰਮਰ ਕਿੰਨੇ ਕਿਹਾ ਕਿ ਭਾਈ 5253 ਦਾ